ਦੇਖੋ ਜੀ, ਲੁੱਟ ਪੈ ਗਈ ਰਾਮ ਰਾਮ ਦੀ। ਕਹਿੰਦੇ ਲੁੱਟਾਂ ਲੁੱਟ ਲਓ ਨਸੀਬਾਂ ਵਾਲੇ ਬੰਦਿਓ, ਲੁੱਟ ਪੈ ਗਈ ਰਾਮ ਰਾਮ ਦੀ। ਹਾਂਜੀ, ਖਾਓ ਜੀ, ਖਿਲਾਓ ਜੀ।
ਮੈਂ ਖਾਣੀ।
ਖਿਲਾਓ ਜੀ, ਪਹਿਲਾਂ ਖਾਓ ਜੀ, ਫਿਰ ਖਿਲਾਓ ਜੀ।
ਲਓ ਜੀ।
ਪਹਿਲਾਂ ਵਿਊਵਰਸ ਨੂੰ ਖਿਲਾਓ।
ਆਹ ਲਓ ਜੀ ਵਿਊਵਰ ਜੀ, ਖਾਓ।
ਵਿਊਵਰ ਜੀ, ਖਾਓ ਜੀ।
ਇੰਨੀ ਮਠਿਆਈ ਲੈ ਕੇ ਆਇਆ ਤੇ ਅੱਜ ਘਰ ਦੀ ਬਣਾਈ ਆ ਮਠਿਆਈ।
ਇੱਕ ਮਹੀਨੇ ਬਾਅਦ।
ਇੱਕ ਮਹੀਨੇ ਬਾਅਦ ਆ ਹੁਣ ਖਾਣ ਲੱਗੇ।
ਹਾਂ, ਕਰਮਾਂ ਨਾਲ ਮਿਲਦੇ ਕੀ ਆ ਪਰਮ ਗਾਣਾ?
ਸੱਜਣ ਸਜਣੀਏ। ਹਾਂ।
ਸਾਡੇ ਜੇ ਸੱਜਣ ਸਜਣੀਏ ਕਰਮਾਂ ਨਾਲ
ਇਹਨੂੰ ਪਤਾ।
ਲਓ ਜੀ।
ਮਿਲਦੇ ਆ।
ਤੇਰੇ ਭਾਈ ਫੇਵਰੇਟ ਸੀਕਰ ਦੀ ਪੈਪਸੀ ਦੇ ਸਾਰੀਆ।
ਆਹ ਸਾਡਾ ਜੀ ਜਮੂਰਾ।
ਵਾਓ, ਵੈਰੀ ਟੇਸਟੀ ਯਾਰ, ਫੂਕ ਮਾਰ ਕੇ ਖਾਇਓ ਤੁਸੀਂ, ਗਰਮ ਆ।
ਮੰਮੀ, ਡੈਡੀ ਡੈਡੀ ਨੂੰ ਤਾਂ ਦੱਸ ਦਿਓ।
ਰਿਵਿਊ ਦਵੋ। ਪਰਮ ਤਾਂ ਦੇ ਗਿਆ, ਕਹਿੰਦਾ ਘੈਂਟ ਆ, ਗੁੱਡ ਆ।
ਪੈਪਸੀ ਦੇ ਆਰੀਆ ਇਹਨਾਂ ਦੇ ਫੇਵਰੇਟ ਸੀ।
ਕੀ ਬਣਾਇਆ ਤੁਸੀਂ ਦੱਸਿਓ ਵੀ ਅਸੀਂ ਇਹ ਕੀ ਬਣਾਇਆ? ਪੰਜੀਰੀ ਬਣਾਈ ਆ, ਖੋਆ ਬਣਾਇਆ, ਬਰਫੀ ਬਣਾਈ ਆ।
ਵਧੀਆ ਬਣੀ ਹੈ।
ਤੁਸੀਂ ਹੁਣ ਕਮੈਂਟ ਕਰਕੇ ਦੱਸਣਾ ਵੀ ਇਹ ਪੰਜੀਰੀ ਆ ਕਿ ਖੋਆ ਆ। ਵਧੀਆ ਬਣੀ ਆ। ਬਾਕੀ ਤੁਹਾਨੂੰ ਕਿਚਨ ਦੀ ਹਾਲਤ ਦਿਖਾਣਾ ਮੈਂ। ਅਸੀਂ ਖੋਆ, ਪੰਜੀਰੀ, ਰੋਟੀ ਸਾਰਾ ਕੁਝ ਦੇਖ ਲੈਣ ਦੇ, ਕੋਈ ਗੱਲ ਨਹੀਂ ਵੀਰੇ, ਕੋਈ ਨਾ, ਬਸ ਦੇ ਘਰਾਂ 'ਚ ਸਾਰਾ ਕੁਝ ਹੁੰਦਾ। ਪਹਿਲਾਂ ਤੁਸੀਂ ਇੱਥੇ ਆ ਜਾਓ। ਆ ਤਾਂ ਚਲੋ ਮੈਂ ਇਹਦੇ ਵਿੱਚੋਂ ਲੈ ਕੇ ਗਈ ਸੀ ਕੱਢ ਕੇ ਇੰਟੀਰੀਅਨ ਜੋ ਵੀ ਆਪਾਂ ਬਣਾਇਆ ਹਨਾ।
ਮੇਰਾ ਬੋਤਲ ਨਹੀਂ।
ਮਲਾਈ।
ਆ ਮੇਰਾ ਬਿਊਟੀ ਦਾ ਪਿਆ ਭਾਈ, ਬਸ ਮੇਰਾ ਇੰਨਾ ਕੁ ਮੇਕਅਪ ਕਿੱਟ ਆ ਹਨਾ। ਆ ਵੀ ਬਿਊਟੀ 'ਚ ਹੀ ਆਉਂਦਾ ਪੋਟੈਟੋ ਹਨਾ। ਤੇ ਆਹ ਫਰੂਟ ਆ ਗਏ ਹੈ, ਆਹਾ ਫਰੂਟ ਇਹ ਵੀ ਇਹ ਜੁਝਾਰ ਦੇ ਨੇ ਇਹ। ਤੇ ਆਹਾ ਭਾਈ ਅਸੀਂ ਹੁਣੇ ਹੁਣੇ ਬਣਾ ਕੇ ਹਟੇ ਆ, ਇਹ ਉਹਦਾ ਸਾਰਾ ਸਮਾਨ ਆ ਹਨਾ। ਤੇ ਆ ਭਾਂਡਾ ਠੀਕਰ ਆ, ਦੁੱਧ ਵਾਲਾ ਜੱਗ ਵਿਹਲੀ ਹੋ ਗਿਆ ਆ, ਮੇਰੀ ਚਾਹ ਬਚਦੀ ਫਿਰਦੀ ਆ ਹੈਂ, ਇਹ ਅਸੀਂ ਚੱਕਦੇ ਨਹੀਂ ਹੈਗੇ। ਤੇ ਉਸ ਤੋਂ ਬਾਅਦ ਇੱਧਰ ਆ ਜਾਓ। ਅਸੀਂ ਇੱਕ ਵਾਰ ਦਾ ਖਾਣਾ ਖਾ ਕੇ ਮੁੜ ਕੇ ਮੈਂ ਰਸੋਈ 'ਚ ਨਹੀਂ ਵੜਦੀ। ਆਹ ਦੇਖ ਲਓ ਇੱਥੇ, ਆਹ ਦੇਖ ਲਓ ਇੱਥੇ। ਤੇ ਸੰਗਤਾਂ ਇੱਧਰ ਨੇ, ਆਹ ਸੰਗਤਾਂ ਭੱਜ ਗਈਆਂ। ਆਹ ਦੇਖੋ ਨਾ ਵੀ ਇਹ ਕਿੱਥੇ ਲਿਖਿਆ ਵੀ ਆਹ ਸਾਰਾ ਕੁਝ। ਆਹ ਇੰਨੇ ਭਾਂਡੇ ਤੁਹਾਨੂੰ ਕੀ ਲੱਗਦਾ ਮੇਰੇ ਹੋਣਗੇ? ਆ ਤੁਸੀਂ ਦੱਸੋ ਵੀ ਇਹ ਇੰਨੇ ਭਾਂਡੇ ਆਹ ਜਿਹੜੇ ਪਏ ਨੇ ਇਹ ਮੇਰੇ ਨੇ?
ਤੇਰੇ ਹੀ ਨੇ। ਤੇਰੇ ਹੀ ਨਾਂ ਲਿਖਿਆ ਹੋਇਆ ਨਾ ਤੇ।
ਕਿਸੇ ਭਾਂਡੇ ਤੇ ਮੇਰਾ ਨਾਂ ਨਹੀਂਗਾ, ਕਿਸੇ ਤੇ ਵੀ। ਹੁਣ ਮੈਂ ਜਿੰਨੇ ਭਾਂਡੇ ਖਰੀਦੂ ਆਪਦਾ ਨਾਂ ਲਿਖਾਇਆ ਕਰੂੰਗੀ,
ਮੋਹਰ ਲਾਇਆ ਕਰ ਉੱਤੇ।
ਮੋਹਰ ਲਾਇਆ ਕਰ। ਹੈਂ ਨਾ ਵੀ ਦੱਸ, ਮੈਂ ਕੱਲ ਪਰਸੋਂ ਵੀ ਕਹਿੰਦੀ ਸੀ ਵੀ ਇਹ ਕਾਨੂੰਨ ਚਾਹੀਦਾ ਆ ਵੀ ਜਿਹੜਾ ਬੰਦਾ ਖਾਵੇ ਉਹੀ ਭਾਂਡੇ।
ਹਮ, ਤੇਰੇ ਹੀ ਨੇ ਭਾਂਡੇ।
ਗਰਮ ਆ, ਗਰਮ ਗਰਮ ਪਰਮ ਨੇ ਮੂੰਹ ਚ ਪਾਤਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਮੁੰਡੀ ਫੈਮਿਲੀ ਦੇ ਨਾਲ ਰਲ ਮਿਲ ਕੇ ਖੋਆ ਪੰਜੀਰੀ ਖਾਂਦੇ ਹੋਏ ਬਲੌਗ ਦੀ ਸ਼ੁਰੂਆਤ ਕਰ ਲਈ। ਬਹੁਤ ਟੇਸਟੀ ਬਣਿਆ, ਬਹੁਤ ਟੇਸਟੀ ਬਣਿਆ।
ਮੈਂ ਤਾਂ ਖਾ
ਬਣਾਉਣ ਵਾਲਾ ਮੈਂ ਸੀਗਾ ਨਾ, ਤਾਂ ਕਰਕੇ। ਪਰਮ ਦੀ ਮੰਮੀ ਬਣਾਉਂਦੀ ਹੈ।
ਦੇ ਦੋ ਕੋ ਮੇਰੀ।
ਹਾਏ ਜਾ ਮੇਰੇ ਉਹ ਰਹਿ ਗਿਆ।
ਆਪ ਖਾਈ ਜਾਂਦੇ ਬੈਠੇ।
ਗਰਮ ਨਾ ਹੋਵੇ, ਫੂਕ ਮਾਰ ਕੇ, ਫੂਕ ਮਾਰ ਕੇ। ਗਰਮ ਆ, ਗਰਮ ਆ, ਉਹਦੇ ਮੁੜ ਕੇ ਸਾਰਾ ਸਿਆਲ ਉਹਨੇ ਖਾਣਾ ਵੀ ਨਹੀਂ। ਰਹਿਣ ਦੇ, ਰਹਿਣ ਦੇ, ਰਹਿਣ ਦੇ। ਜੀਭ ਇਹੋ ਜੀ ਸੜੂ, ਸਾਰਾ ਸਿਆਲ ਨਹੀਂ ਉਹਨੇ ਖਾਣਾ। ਦੇਖ ਹੁਣ ਕੋਈ ਕੌਲੀ ਨਹੀਂ ਹੋਣੀ, ਕੋਈ ਗਲਾਸ ਨਹੀਂ ਹੋਣਾ। ਦੇਖ ਲਓ, ਟੋਕਰੀ ਖਾਲੀ ਪਈ ਹੈ।
ਪਲੇਟ ਹੀ ਨਹੀਂ।
ਪਲੇਟਾਂ ਹੀ ਪਲੇਟਾਂ ਪਈਆਂ ਨੇ। ਆ ਦੇਖ ਲਓ,
ਇੱਕ, ਦੋ,
ਫਰਿੱਜ 'ਚ ਕੌਲੀਆਂ ਗਿਣਨ ਗਿਆ।
ਤਿੰਨ, ਚਾਰ, ਪੰਜ, ਛੇ, ਸੱਤ।
ਲੱਭ ਗਈ ਸਾਨੂੰ ਕੌਲੀ ਭਰਾਵਾ। ਮਜ਼ਾਰ ਨੂੰ ਵੀ ਪਾ ਕੇ ਦੇ ਦੇਵਾਂ। ਹਾਏ ਹਾਏ, ਅੱਜ ਸੰਡੇ ਆ ਜੀ, ਇਹ ਹੈਪੀ ਵਾਲਾ ਸੰਡੇ ਆ ਤੇ ਆਪਾਂ ਬੱਚਿਆਂ ਨੂੰ ਨਾਰਾਜ਼ ਨਹੀਂ ਕਰੀਦਾ ਹੁੰਦਾ। ਸਵੇਰੇ ਇਹਨਾਂ ਨੂੰ ਖਿਲਾਈਆਂ ਆਪਾਂ ਮੇਥੇ ਵਾਲੀਆਂ ਰੋਟੀਆਂ। ਕੱਲ ਵੀ ਖਿਲਾਈਆਂ ਸੀ ਤੇ ਅੱਜ ਵੀ ਖਿਲਾਈਆਂ ਸੀ। ਇਹਨਾਂ ਦੀ ਡਿਮਾਂਡ ਸੀਗੀ ਵੀ ਸਾਨੂੰ ਆਲੂ ਵਾਲੀਆਂ ਖਿਲਾਈਆਂ ਜਾਣ ਤੇ ਮੇਰੀ ਡਿਮਾਂਡ ਸੀਗੀ ਵੀ ਨਹੀਂ, ਮੇਥੇ ਵਾਲੀਆਂ ਖਾਵੋ ਤੇ ਕੰਮ ਨਿਬੇੜੋ। ਜ਼ਹਿਰ ਲੈ ਫੜੋ।
ਉੱਠੇ ਹੀ ਨਾ ਤਾਂ 9:10 ਵਜੇ।
ਫੂਕ ਮਾਰ ਕੇ। 9 ਵਜੇ ਸਾਡਾ ਪਰਮ ਉੱਠਿਆ, ਪ੍ਰੇਮ ਸਾਡਾ ਸਾਰਿਆਂ ਨਾਲੋਂ ਪਹਿਲਾਂ ਉੱਠ ਖੜਿਆ ਸੀ।
ਮੇਰੀ ਤਾਂ ਮਹੀਨੇ ਮਗਰੋਂ ਦੀਵਾਲੀ ਹੋਈ ਆ।
ਹੈਪੀ ਦੀਵਾਲੀ। ਸੱਚੀ ਗੱਲ ਆ, ਹਾਏ ਵੇ ਮੈਨੂੰ ਤਰਸ ਆਵੇ। ਦੇਖੀ ਵੀ ਜਿਹੜਾ ਬੰਦਾ ਲੱਡੂ ਤੇ ਲੱਡੂ ਗੇੜਾ ਚਾੜ ਦਿੰਦਾ ਤੇ ਉਹ ਬੰਦਾ ਝਾਕਿਆ ਵੀ ਨਹੀਂ, ਨਾ ਲੱਡੂਆਂ ਵੱਲ ਨਾ ਬਰਫੀ ਵੱਲ। ਹਾਏ ਨਹੀਂ, ਇਹਨਾਂ ਨੇ ਪਤਾ ਕੀ ਹੁੰਦਾ, ਦੀਵਾਲੀ ਵਾਲੇ ਦਿਨ ਕੀ ਕਰਦੇ ਹੁੰਦੇ ਆ? ਦੀਵਾਲੀ ਤੋਂ ਇੱਕ ਦਿਨ ਪਹਿਲਾਂ ਜਾਂ ਦੀਵਾਲੀ ਵਾਲੇ ਦਿਨ ਜਦੋਂ ਇਹ ਮਠਿਆਈ ਵਗੈਰਾ ਖਰੀਦ ਕੇ ਲੈ ਕੇ ਆਉਂਦੇ ਆ ਨਾ, ਉਹ ਹੁੰਦਾ ਵੀ ਆਪਾਂ ਜਾਂ ਸ਼ਾਮ ਨੂੰ ਮੱਥਾ ਟੇਕਣਾ ਤੇ ਜਾਂ ਆਪਾਂ ਮਤਲਬ ਦੀਵਾਲੀ ਵਾਲੇ ਦਿਨ ਟੇਕਣਾ, ਹਨਾ, ਇਦਾਂ ਹੁੰਦਾ। ਇਹਨਾਂ ਨੇ ਸਪੈਸ਼ਲ ਇਸ ਵਾਰ ਵੀ ਲੈ ਕੇ ਆਇਆ, ਹਰ ਵਾਰੀ ਹੁੰਦਾ ਵੀ ਇੱਕ ਡੱਬਾ ਮਠਿਆਈ ਦਾ ਤੇ ਨਾਲ ਬ੍ਰੈਡ ਪਕੌੜੇ, ਜਿਹੜੇ ਆਪਾਂ ਮਤਲਬ ਐਟ ਏ ਟਾਈਮ ਚੀਜ਼ਾਂ ਆਉਣ ਸਾਰ ਆਪਾਂ ਖਾਣੇ ਆ, ਉਹ ਲੈ ਕੇ ਆਉਂਦੇ ਆ। ਅਸੀਂ ਖਾਂਦੇ ਵੀ ਆ, ਖਾਦੇ ਵੀ ਆ, ਇਸ ਵਾਰ ਵੀ ਖਾਦੇ ਆ, ਪਰ ਇਹਨਾਂ ਨੇ ਨਹੀਂ ਖਾਦੇ। ਉਹੀ ਜਿਹੜੇ ਵੀਡੀਓ ਦੇ ਵਿੱਚ ਤੁਸੀਂ ਦੇਖ ਲਿਆ ਥੋੜੇ ਵਾਲੇ, ਇਹਨਾਂ ਨੇ ਬ੍ਰੈਡ ਖਾ ਲਿਆ ਜਾਂ ਇੱਕ ਕੀ ਜਲੇਬੀਆਂ ਲਿਆਂਦੀਆਂ ਸੀ, ਉਹ ਖਾ ਲਈਆਂ ਬਸ। ਮੁੜ ਕੇ ਬੰਦਾ ਝਾਕਿਆ ਨਹੀਂ ਮਠਿਆਈ ਵੱਲ, ਕਿਸੇ ਚੀਜ਼ ਵੱਲ। ਅਖਰੋਟ ਤਾਂ ਹਾਲੇ ਵੀ ਪੈ ਰੋਲਦੇ ਆ। ਤੇ ਇਸ ਵਾਰ ਇਹਨਾਂ ਮੈਨੂੰ ਸ਼ਿਕਾਇਤ ਆ ਇਹਨਾਂ ਤੋਂ ਇੱਕ, ਜਿਹੜੀ ਕਿ ਮੈਂ ਵੀ ਕੰਮ ਦੇ ਵਿੱਚ ਭੁੱਲ ਗਈ ਉਸ ਟਾਈਮ।
ਹਾਂ, ਦੱਸੋ।
ਮੈਨੂੰ ਦੀਵਾਲੀ ਦੀਆਂ ਖਿੱਲਾਂ ਹੀ ਨਹੀਂ ਜੁੜੀਆਂ, ਜਿਹੜੀਆਂ ਇੱਕ ਪੈਕਟ ਲਿਆਂਦਾ ਉਹ ਜੁਝਾਰੇ ਖਾ ਗਿਆ। ਇਸ ਵਾਰ ਦੀਵਾਲੀ ਦੀਆਂ ਤੁਸੀਂ ਨਾ ਖਿੱਲਾਂ ਬਹੁਤ ਘੱਟ ਲਿਆਂਦੀਆਂ ਸੀ। ਜੀਰੀ ਪਈ ਆ ਆਪਣੇ?
ਕਰੋ।
ਜੀਰੀ ਵੀ ਨਹੀਂ ਹੈਗੀ। ਜੀਰੀ ਵੀ ਸਾਰੀ ਜੀਰੀ ਹੈਗੀ,
ਹੈਗੀ ਆ ਜੀਰੀ ਤਾਂ, ਬਾਜਰੇ ਦੀਆਂ ਬਣਾ ਦਿੰਦੇ ਆ।
ਬਾਜਰੇ ਦੀ ਬਣਾ ਜਾਂ ਜੀਰੀ ਦੀ। ਉਹ ਦੀਵਾਲੀ ਦੀਆਂ ਖਿੱਲਾਂ ਤਾਂ ਜਾਂ ਮਰਜ਼ੀ ਚਾਹ ਚ ਪਾ ਕੇ ਖਾ ਲੈਣੀ ਆ, ਸਵਾਦ ਹੁੰਦੀ ਆ, ਨਾਲੇ ਕੈਲਸ਼ੀਅਮ ਫੁੱਲ ਹੁੰਦਾ ਉਹਨਾਂ ਦੇ ਵਿੱਚ।
ਜੀਰੀ ਆ, ਜੀਰੀ ਦੀਆਂ ਬਣਾ ਦਿੰਦੇ ਆ।
ਤੇ ਚਲੋ ਜੀ, ਹੁਣ ਆਪਾਂ ਦੇਖਦੇ ਆ, ਕਰੀਏ ਹੁਣ ਭਾਂਡਾ ਠੀਕਰ ਧੋਈਏ ਹਨਾ, ਕਿਉਂਕਿ ਇਹ ਤਾਂ ਮੇਰੇ ਨਾਂ ਲਿਖਿਆ। ਸਾਰਿਆਂ ਨੇ ਖਾ ਲਿਆ ਵਧੀਆ ਨਾ। ਉਹ ਚਾਹ ਚੂ ਨਾ ਮੈਨੂੰ ਕੁਛ ਨਹੀਂ ਬਣਿਆ। ਪਰਮ ਖਾ ਕੇ ਮੈਨੂੰ ਘੈਂਟ ਜੀ ਡਾਂਗ ਵਰਗੀ ਚਾਹ ਕਰਕੇ ਦੇ ਦੇ ਤੇ ਫਿਰ ਮੈਂ ਭਾਂਡਿਆਂ ਨੂੰ ਗੇੜਾ ਦੇ ਦੇਵਾਂ।
ਨਹੀਂ, ਤਾਜੀ ਜਾਂਦੀ ਨਹੀਂ, ਉਹ ਚ
ਨਾ, ਉਹ ਨਹੀਂ ਮੈਂ ਖਾਂਦਾ। ਹਾਏ ਹਾਏ, ਥੱਕ ਗਈ ਮੈਂ।
ਕਈ ਕੰਮ ਕੱਖ ਨਹੀਂ ਕਰਦੀ।
ਹੋਰ ਕੋਈ ਸੁਣਾਓ ਗੱਲਬਾਤ। ਅੱਜ ਹਜ਼ਾਰ ਦੀ ਯੂਨੀਫਾਰਮ ਧੋਣ ਵਾਲੀ ਪਈ ਆ, ਕੱਲ ਨੂੰ ਪਾ ਕੇ ਵੀ ਜਾਣੀ ਹਜ਼ਾਰ ਨੇ।
ਚੱਲ ਦੇਖੀ ਜਾਊ।
ਕਿਉਂ ਦੇਖੀ ਜਾਊ, ਧੋਣੀ ਆ ਮੈਂ। ਮਾਂ ਨੂੰ ਫਿਕਰ ਹੁੰਦੀ, ਪਿਓ ਨੂੰ ਥੋੜੀ। ਇੱਕ ਵਾਰੀ ਕਹਿੰਦੇ ਇੱਕ ਸਕੂਲ ਦੀ ਮਤਲਬ ਉਹਨਾਂ ਦੇ ਹੁੰਦਾ ਵੀ ਜਿਵੇਂ ਹਜ਼ਾਰ ਉਹਨਾਂ ਦੇ ਵੀ ਹੁੰਦਾ, ਬੁੱਧਵਾਰ ਨੂੰ ਆਹ ਪਾਉਣੀ ਆ, ਫਲਾਣੇ ਦਿਨ ਆਹ ਪਾਉਣੀ ਆ, ਫਲਾਣੇ ਦਿਨ ਆਹ ਪਾਉਣੀ ਆ। ਵੀ ਬੱਚਾ ਬੁੱਧਵਾਰ ਵਾਲੇ ਦਿਨ ਸ਼ਨੀਵਾਰ ਵਾਲੀ ਜਿਹੜੀ ਯੂਨੀਫਾਰਮ ਪਾ ਕੇ ਚਲੇ ਗਿਆ ਤੇ ਟੀਚਰਸ ਨੇ ਪੁੱਛਿਆ ਵੀ ਤੁਸੀਂ ਵੀ ਆਹ ਸਾਰੇ ਬੱਚਿਆਂ ਦੇ ਬੁੱਧਵਾਰ ਵਾਲੀ ਜਿਹੜੀ ਯੂਨੀਫਾਰਮ ਪਾਈ ਆ, ਵੀ ਤੁਸੀਂ ਸ਼ਨੀਵਾਰ ਵਾਲੀ ਕਾਹਤੇ ਪਾ ਕੇ ਆਏ ਆ? ਉਹ ਕਹਿੰਦਾ ਜੀ ਮੇਰੀ ਮੰਮੀ ਗਈ ਹੋਈ ਸੀ। ਇਹਦਾ ਮਤਲਬ ਡੈਡੀ ਨੂੰ ਕੁਝ ਵੀ ਨਹੀਂ ਪਤਾ ਹੁੰਦਾ।
ਡੈਡੀ ਨੂੰ ਕੀ ਪਤਾ?
ਡੈਡੀ ਨੂੰ ਕੁਝ ਵੀ ਨਹੀਂ ਪਤਾ ਹੁੰਦਾ।
ਉਹਨਾਂ ਜਦੋਂ ਸ਼ਾਮ ਨੂੰ ਪੰਮੇ ਨੇ ਫੋਨ
ਯਾਰ ਕੈਮਰੇ 'ਚ ਹੀ ਆਪਦੇ ਡੈਡੀ ਨੂੰ ਕਾਹਤੇ ਦੇਖ ਰਿਹਾ? ਉੱਧਰ ਜਾਓ, ਉੱਧਰ ਜਾਓ।
ਡੈਡੀ ਨੂੰ ਕੀ ਪਤਾ, ਮਾਂ ਨੂੰ ਬੱਚੇ ਬਾਰੇ ਸਭ ਜਾਣਕਾਰੀ ਹੁੰਦੀ ਆ।
ਹੂੰ
ਹੂੰ। ਡੈਡੀ ਨੇ ਤਾਂ ਕੰਮ ਕਰਨਾ।
ਫਿਕਰ ਤਾਂ ਮਾਵਾਂ ਹੀ ਕਰਦੀਆਂ ਹੁੰਦੀਆਂ। ਭੱਜ ਗਿਆ, ਭੱਜ ਗਿਆ, ਖਿਸਕਦਾ ਖਿਸਕਦਾ ਖਿਸਕ ਗਿਆ। ਆਹ ਦੇਖ ਲਓ ਇਹਨਾਂ ਨੇ, ਆਹ ਪਰਚੀਆਂ ਦਸੀ ਪੂਰੀ ਹੋ ਗਈ ਅੱਜ 1 ਤਰੀਕ ਆ, ਦੇ ਕਿਵੇਂ ਰੁਲਦੀਆਂ ਨੇ। ਇਹ ਮੈਂ ਚੱਕਾਂ ਨਾ ਚੱਕਾਂ, ਇੱਕ ਬੱਚੇ ਦੀ ਨਹੀਂ ਘਰ ਵਾਲੇ ਦੀ ਵੀ ਜ਼ਿੰਮੇਵਾਰੀ ਮਾਂ, ਬੱਚੇ ਦੀ ਮਾਂ ਤੇ ਹੀ ਹੁੰਦੀ ਆ।
ਚੱਕ ਦਿੰਨੇ ਆ ਜੀ।
ਜੇ ਚੱਕਣੀ ਆਂਦੇ ਸਿੱਟਣੀਆਂ ਹੀ ਨਹੀਂ ਸੀ ਹੈ।
ਹੋਰ ਜੀ ਕਿੱਥੇ ਕਿੱਥੇ ਮੀਂਹ ਪੈ ਗਿਆ?
ਕਿੱਥੇ ਪਈ?
ਨਾਲੇ ਕਹਿੰਦੇ ਮੀਂਹ ਪੈਣਾ।
ਬਿਨਾਂ ਬੱਦਲਾਂ ਤੋਂ ਮੀਂਹ ਪੈ ਗਿਆ ਤਾਂ ਜੌਨੀ ਬਾਬੇ ਵਾਲੀ ਗੱਲ ਕਰਤੀ। ਜੌਨੀ ਜੌਨੀ
ਨਹੀਂ, ਉਹਦੇ ਵਰਗੀ ਪਾਨੇ ਪਕੌੜੇ ਵਰਗੀ।
ਕਿੱਥੇ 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 ਆ ਬੱਦਲ? ਬੱਦਲ ਕੇ
ਕੱਲ ਹਵਾ ਤਾਂ ਬਹੁਤ ਜ਼ੋਰ ਨਾਲ ਚੱਲਦੀ ਸੀ।
ਜਦੋਂ ਮੀਂਹ ਪੈਣ ਦੀ ਸੰਭਾਵਨਾ ਨਹੀਂ ਹੋਵੇ, ਛਾਤੀ ਬਚਾ ਦੇ ਆਪਣੇ ਬੱਤਲ ਲਿਆ ਤੇ ਮੀਂਹ ਮੀਂਹ ਪਵਾਵੇਗੀ।
ਹਾਏ, ਇੱਧਰ ਆ ਜਾਓ, ਇੱਧਰ ਇੱਧਰ ਚੇਅਰ ਕਰ ਲਓ ਆਪਣੀ। ਦਿਖਦੇ ਨਹੀਂ ਹੈਗੇ ਫਿਰ ਤੁਸੀਂ, ਫਿਰ ਕਹਿ ਦਿੰਦੇ ਆ ਤੁਹਾਡੇ ਵੀਵਰ ਕਹਿੰਦੇ ਆ, ਕਹਿੰਦੇ ਅੱਜ ਯਾਰ
ਨਾ
ਗੱਲਾਂ ਪਟ ਪਟ ਗੱਲਾਂ ਤੋਂ ਬਣਾਉਂਦਾ। ਮੇਰੀਆਂ ਕਿਹੜਾ ਫਲਫੀ ਨੇ ਜਿਹੜੀ ਤੂੰ ਗੱਲਾਂ ਪੜਦਾ।
ਡੈਡੀ ਦੀ ਹੈਗੀ।
ਅੰਬ ਦੀਆਂ ਗੱਲ ਖਲੋ ਵੀ।
ਇਹਨਾਂ ਦਾ ਤਾਂ ਤੜਕੇ ਉੱਠ ਕੇ ਮੰਮੀ ਮੈਂ ਤਾਂ ਚੀਂਡ ਆਉਂਦਾ, ਮੈਨੂੰ ਨਲੀਆਂ ਲੱਗ ਗਈਆਂ।
ਸਾਰੀ ਰਾਤ ਤਾਂ ਰਜਾਈ ਨਹੀਂ ਲੈਂਦਾ ਕਦੇ, ਪਲਟਾ ਮਾਰਦਾ ਕਦੇ
ਸਾਰੀ ਰਾਤ ਰਜਾਈ ਲਾ ਮਾਰਦਾ, ਇਹਨੂੰ ਉਹ ਕਰਨਾ ਪੈਣਾ ਇਹਦੇ
ਲੈ ਰੱਖਤੀ ਜੀ।
ਉੱਧਰ ਨੂੰ ਕਦੇ ਉੱਧਰ ਨੂੰ।
ਹੈ।
ਲੈ।
ਅੱਜ ਯਾਰ ਨੇ ਛੱਡ ਦਿੱਤੀ।
ਫੁੱਦੂ ਬੰਦਾ।
ਆ ਤੇਰੀ ਖੜ ਜਾ, ਯਾਰ ਨੇ ਕੌਲੀ ਰੱਖ ਵੀ ਦਿੱਤੀ, ਖਾਧੀ ਕਾਹਤੇ ਨਹੀਂ?
ਮੈਂ ਇਹ ਖਲਾ ਦੇਣਾ ਤੇ ਕੁਝ
ਤੂੰ ਪਹਿਲਾਂ ਦੱਸ ਵੀ ਤੂੰ ਖਾ ਕੇ ਕਾਹਤੇ ਨਹੀਂ ਆਇਆ?
ਰੱਖ ਦੇ ਹਟ।
ਖਾ ਦੇ ਕਿਉਂ ਨਹੀਂ ਆਇਆ? ਮੈਂ ਉੜੇ ਹੀ ਸੀ।
ਕੌਲੀ ਤਾਂ ਉਹਦੇ, ਉਹ ਵੀਰੇ ਦੇ ਹੱਥ 'ਚ ਆ। ਲੈ ਲੈ ਖਾ ਲਈ ਇਹਨੇ ਪੰਜੀਰੀ।
ਬਸ ਚੱਲ ਮੈਂ ਤਾਂ
ਬਰਫੀ ਹੈ, ਬਰਫੀ।
ਬਾਹਰ ਮਿਲ ਕੇ
ਮੈਂ ਉਹ ਬਣਾਇਆ, ਮਿਲਕ ਕੇਕ ਬਣਾਇਆ ਆ। ਮੈਂ ਦੇਸੀ ਘੀ ਗਰਮ ਕਰਿਆ। ਮੈਂ ਤਾਂ ਬੰਦ ਹੋ ਜਾ, ਟਰਾਈਪੋਡ ਚੱਕ ਲੈ ਕੇ ਭੱਜ ਕੇ ਜਾ, ਜਾ ਮੇਰਾ ਬੱਚਾ, ਜਾ ਚੁੱਲ੍ਹੇ ਮੂਹਰੇ ਚੱਕ ਲੈ ਕੇ ਉੱਥੇ ਚੁੱਲ੍ਹੇ ਕੋਲ ਪਿਆ, ਉੱਠ ਖੜੀ ਦਾ ਹੁੰਦਾ।
ਜਾਂ ਟਰਾਈਪੋਡ ਲਿਆ। ਜਦ ਭੱਜ ਨਾ।
ਉਹ ਦੇਸੀ ਘੀ ਬਣਾਇਆ ਮਲਾਈ ਤੋਂ, ਤੇ ਜਿਹੜਾ ਮਗਰੋਂ ਉਹਦੇ ਵਿੱਚ ਖੋਆ ਬਣਿਆ ਤੇ ਉਹਦੀ ਆਪਾਂ ਨੇ ਆਹ ਵਾਲਾ ਉਹ ਬਣਾ ਲਿਆ ਮਿਲਕ ਕੇਕ। ਇਹਦੇ ਵਿੱਚ ਡਰਾਈ ਫਰੂਟ ਬੱਚਿਆਂ ਨੇ ਪਾ ਲਏ, ਤੇ ਇਹ ਤਾਂ ਹਿੰਮਤ ਤਾਂ ਬੱਚਿਆਂ ਨੇ ਮਾਰ ਲਈ, ਨਹੀਂ ਮੈਂ ਤਾਂ ਚੱਕ ਕੇ ਕੜਾਹੀ ਅੰਦਰ ਆ ਜਾਣਾ ਸੀ, ਕਿਉਂਕਿ ਮੈਂ ਉਹ ਜਿਹੜਾ ਚੁੱਲ੍ਹੇ ਮੂਹਰੇ ਬਾਲਣ ਸੀਗਾ ਨਾ, ਉਹ ਸੀਗਾ ਗਿੱਲਾ, ਪੰਗਾ ਲੈ ਲਿਆ। ਜਿਹੜਾ ਸੁੱਕਾ ਬਾਲਣ ਉਹ ਕੋਠੇ ਤੇ ਚਾੜਿਆ ਪਿਆ, ਹੁਣ ਨਹੀਂ ਪੰਗਾ ਲੈਂਦੀ ਕਹਾਂ ਨੂੰ।
ਕੋਠੇ ਤੇ ਕੌਣ ਚੜੂ, ਬੰਦਾ ਬਿਮਾਰ।
ਬੰਦਾ ਬਿਮਾਰ।
ਬਾਲਣ ਦੀ ਰੋਕਥਾਮ।
ਲਓ ਜੀ, ਬਾਂਹ ਦੁਖਣ ਲੱਗ ਗਈ ਮੇਰੀ ਤਾਂ। ਹੋਊਗਾ ਇਹ ਫੋਨ ਭਾਰਾ ਆ ਹਨਾ, ਅੱਧਾ ਕੁ ਕਿਲੋ ਦਾ ਤਾਂ ਹੋਊਗਾ ਹੀ।
ਜੋਕ ਕੇ ਲੈ ਕੇ ਆਈਏ।
ਮਾਮੀ ਫੋਨ ਲੈ ਤੇ ਕਰੇ ਕਿਤੇ ਫੋਨ।
ਖਾ ਲਿਆ ਉਹਨੇ।
ਜੋਖ ਲਿਆਓ ਹੈਗਾ, ਮੈਨੂੰ ਤਾਂ ਬਾਂਹ ਦੁਖਣ ਲੱਗ ਜਾਂਦੇ ਤੂੰ।
ਕਵਰ ਵੀ ਵੱਧ ਭਾਰਾ ਲੈਂਦਾ ਕੱਲ।
ਕੱਲ ਨਿਊ ਕਵਰ ਲਿਆਂਦਾ ਇਹਦਾ।
ਹੁਣ।
ਹੁਣ ਸੁਣਾਓ ਗੱਲਬਾਤ।
ਹੁਣ ਗੱਲਬਾਤ ਸੁਣੋ ਯਾਰ, ਹਟ ਜਾ। ਹੈ ਚਾਵਲ ਨਹੀਂ ਬਹੁਤ ਆ।
ਤੁਸੀਂ ਵੀ ਏਦਾਂ ਬਣਾ ਲਿਆ ਕਰੋ। ਜਿਹੜੀਆਂ ਮੇਰੇ ਭੈਣਾਂ, ਜਿਹੜੇ ਮੇਰੇ ਵੀਰੇ, ਜਿਹੜੇ ਮੇਰੇ ਫਰੈਂਡ ਮੇਰੀ ਵੀਡੀਓ ਦੇਖਦੇ ਆ, ਜੇ ਤੁਸੀਂ ਮਲਾਈ ਲਾਹ ਕੇ ਰੱਖਦੇ ਹੋ ਨਾ, ਜਿਹੜਾ ਉਹਦੇ ਵਿੱਚੋਂ ਮਤਲਬ ਨਿਕਲਦਾ ਆ ਉਹ ਖੋਆ, ਉਹਨੂੰ ਸਿੱਟਿਆ ਨਾ ਕਰੋ, ਵੇਸਟ ਨਾ ਕਰਿਆ ਕਰੋ, ਉਹਨੂੰ ਏਦਾਂ ਖੋਆ ਬਣਾ ਲਿਆ ਕਰੋ। ਕੋਈ ਮਿਹਨਤ ਨਹੀਂ ਲੱਗਦੀ, 2 ਮਿੰਟ ਦੇ ਵਿੱਚ ਖੋਆ ਬਰਫੀ ਬਣ ਕੇ ਤਿਆਰ ਹੋ ਜਾਂਦਾ। ਠੀਕ ਆ ਜੀ। ਡਰਾਈ ਫਰੂਟ ਪਾਉਣੇ ਉਹ ਤੁਹਾਡੀ ਖੁਸ਼ੀ, ਜੋ ਤੁਹਾਡੇ ਕੋਲ ਹੈਗੇ ਆ, ਅਵੇਲੇਬਲ ਹੈਗੇ ਆ, ਤੁਸੀਂ ਪਾ ਸਕਦੇ ਹੋ। ਸਾਡੇ ਕੋਲ ਸੀਗੀਆਂ ਦਾਖਾਂ ਤੇ ਆਹ ਕੀ ਹੁੰਦੇ ਆ ਬਦਾਮ, ਅਖਰੋਟ ਬੱਚਿਆਂ ਨੇ ਪਾਉਣ ਨਹੀਂ ਦਿੱਤੇ, ਪੈ ਤਾਂ ਮਗਜ ਵੀ ਸੀਗੇ, ਉਹ ਵੀ ਨਹੀਂ ਮੇਰੇ 'ਚ ਵੀ ਨਹੀਂ ਜ਼ਿਆਦਾ ਆਏ, ਤੇ ਉਹ ਵੀ ਪੈਸੇ ਫੂਲ ਮਖਾਣੇ ਵੀ ਹੈ ਨਾ। ਹਾਂ
ਤੂੰ ਕਾਹਲੀ ਵੱਧ ਕਰੀ, ਹਿੰਮਤ ਨੇ ਖਾਣੀ ਆ, ਕਹਿੰਦੇ ਭੁੱਖ ਲੱਗੀ ਹੋਈ ਆ।
ਸੱਚੀ ਗੱਲ ਆ, ਸਵੇਰ ਦੀ ਰੋਟੀ ਖਾ ਕੇ ਫਿਰ ਉਸ ਤੋਂ ਬਾਅਦ ਥੋੜਾ ਟਾਈਮ ਮੈਂ ਵੀ ਪੈ ਪੈ ਗਈ, ਤੇ ਫਿਰ ਮੈਂ ਉੱਠੀ, ਉੱਠ ਕੇ ਪਹਿਲਾਂ ਮੈਂ ਕਿਹਾ ਵੀ ਰੋਜ਼ ਘੋਲਾ ਹੋ ਜਾਂਦੀ ਆ।
ਜਿਹੜੀ ਬਾਜ਼ਾਰ 'ਚ 500 ਦੀ ਮਠਿਆਈ ਮਿਲਦੀ ਆ, ਇਹ ਆਪਾਂ ਨੂੰ ਘਰੇ ਤਿਆਰ ਹੋ ਜਾਂਦੀ ਹੈ।
ਹਾਂ, 500 ਰੁਪਏ ਕਿਲੋ ਮਿਲਦੀ ਆ ਇਹ।
ਹਾਂ, ਇਹ ਆਪਣੇ ਘਰੇ ਤਿਆਰ ਹੋ ਜਾਂਦੀ ਹੈ, ਉਹੀ ਚੀਜ਼ ਬਣ ਜਾਂਦੀ ਹੈ ਸੇਮ।
ਮੈਂ ਨਹੀਂ ਕਦੇ ਵੇਸਟ ਕਰਦੀ ਏਦਾਂ, ਮੈਂ ਥੋੜੀ ਉਹ
ਆਪਾਂ ਖਾ ਵੀ ਘੱਟ ਸਕਦੇ ਆ।
ਮੈਂ ਹੈਵੀ ਖਾਣਾ ਖਾ ਨਹੀਂ ਸਕਦੀ। ਹੱਥ ਹੁੱਥ ਹਾਲੇ ਉੱਕਣੇ ਆ ਕਾਲੇ ਚਿੱਟੇ। ਵੈਸੇ ਕੰਮ ਕਰਨ ਵਾਲੇ ਬੰਦਿਆਂ ਦੀਆਂ ਨਿਸ਼ਾਨੀਆਂ ਨੇ।
ਕੰਮ ਕੌਣ ਕਰਦਾ?
ਤੇ ਬਾਲਣ ਉਹ ਮਹੀਨਾ ਤਾਂ ਹੋ ਗਿਆ ਟਿੱਕਾ
ਆਏ ਉਹ ਸੁੱਕਿਆ, ਮੈਂ ਤਾਂ ਦੁਖੀ ਹੋ ਗਈ। ਹਾਏ ਰੱਬਾ, ਮੇਰਾ ਤਾਂ ਸਿਰ ਦੁਖਣ ਇੱਥੋਂ ਲੱਗ ਗਿਆ।
ਓਏ।
ਰਾਤ ਦੇਖ ਲਓ, ਰਾਤ ਮੇਰੇ ਨਾਲ ਕੀ ਹੋਇਆ। ਬੜੀ ਸੋਹਣੀ ਸੀਗੀ ਨਾ ਮੈਂ, ਤੁਸੀਂ ਵਲੌਗ ਦੇਖ ਲਿਆ ਹਨਾ।
ਇਹ ਮੇਰੀ ਲੜਕੀਆਂ ਦੇ ਦਿਮਾਗ ਉੱਤੇ ਹੈ।
ਤੇ ਮੇਰਾ ਸਿਰ ਦੁਖਣ ਲੱਗ ਗਿਆ, ਮੈਂ ਪੈ ਗਈ, ਗੋਲੀ ਲੈ ਕੇ ਸੌਂ ਗਈ। ਇਹਨਾਂ ਨੇ ਮੈਨੂੰ 7 ਵਜੇ ਉਠਾ ਲਿਆ। ਫਿਰ 7 ਵਜੇ ਉੱਠੀ, ਉੱਠ ਕੇ ਫਿਰ ਇਹਨਾਂ ਰੋਟੀ ਬਣਾ ਕੇ ਦਿੱਤੀ, ਦੁੱਧ ਬਾਅਦ ਬਾਲਟੀ ਚੋਂ ਕੱਢਿਆ, ਸਾਰਾ ਸਾਂਭਿਆ, ਫਿਰ ਭਾਂਡੇ ਠੀਕਰ ਮਾਂਜੇ, ਫਿਰ 9 ਵਜੇ ਜਾ ਕੇ ਪਈ। ਪਤਾ ਨਹੀਂ ਇੱਕੋ ਦਮ ਸਿਰ ਦੁਖਣ ਲੱਗ ਗਿਆ। ਤਾਂ ਹੀ ਏਦਾਂ ਦੀਆਂ ਹੈਵੀ ਚੀਜ਼ਾਂ ਮੈਂ ਘੱਟ ਖਾਂਦੀ ਆ। ਕੱਲ ਮੈਂ ਹੈਵੀ ਹੈਵੀ ਰੋਟੀ ਖਾ ਲਈ, ਮੱਖਣ ਖਾ ਲਿਆ, ਤੇ ਫਿਰ ਉਸ ਤੋਂ ਬਾਅਦ ਮੈਂ ਖਾ ਲਿਆ ਮੂੰਗਫਲੀ ਖਾ ਲਈ, ਉਹਦੇ ਨਾਲ ਐਸਿਡ ਬਣ ਗਿਆ।
ਮੂੰਗਫਲੀ ਖਾਧੀ, ਗੱਚਕ ਵੱਧ ਖਾਧੀ।
ਨਹੀਂ, ਗੱਚਕ ਤਾਂ ਪਰਮ ਨੇ ਅਸੀਂ ਇੱਕ ਪੀਸ ਦੋਨਾਂ ਹੀ,
ਗੱਚਕ ਤੇ ਤਾਂ ਐਂ ਗੇੜੇ ਤੇ ਗੇੜਾ ਦਿੱਤਾ, ਪੈਕਟ ਖਾਲੀ ਕਰਕੇ ਛੱਡਿਆ, ਫੇਰ ਕਹਿੰਦੀ ਮੇਰਾ ਸਿਰ ਦੁਖਦਾ। ਮੈਂ ਕਿਹਾ ਹੁਣ ਜੇ ਮੈਂ ਕਹਦਾ ਗੱਚਕ ਵੱਧ ਖਾ ਗਈ
ਚਾਹੇ ਮੈਂ ਵੱਧ ਖਾਵਾਂ ਚਾਹੇ ਮੈਂ ਘੱਟ ਖਾਵਾਂ। ਪਹਿਲੀ ਗੱਲ ਮੇਰਾ ਘਰ, ਮੇਰਾ ਘਰ।
ਹੈ, ਫੇਰ ਇਹ ਨਹੀਂ ਖਾਣਾ ਇਹਨਾਂ ਨੇ।
ਦੂਜੀ ਗੱਲ ਮੇਰਾ ਮੁੰਡਾ ਲੈ ਕੇ ਆਇਆ ਸੀ, ਤੁਸੀਂ ਤਾਂ ਲੈ ਕੇ ਨਹੀਂ ਸੀ ਆਏ, ਮੇਰਾ ਮੁੰਡਾ ਲੈ ਕੇ ਆਇਆ ਸੀ।
ਹਾਂ ਨਾ, ਮੁੰਡੇ ਨੂੰ ਪੈਸੇ ਤਾਂ ਮੈਂ ਹੀ ਦਿੱਤੇ।
ਪੈਸੇ ਜਿਹਨੇ ਮਰਜ਼ੀ ਦਿੱਤੇ ਹੁਣ ਸਾਨੂੰ ਕੀ, ਸਾਨੂੰ ਪੈਸੇ ਪੂਸੇ ਨਾਲ ਕੋਈ ਮਤਲਬ ਨਹੀਂ। ਪੈਸੇ ਪੂਸੇ ਬਾਰੇ ਤਾਂ ਦੁਨੀਆ ਸੋਚਦੀ ਹੋਣੀ ਜੱਟ ਪੈਦਾ ਹੋਇਆ ਬਸ ਖਾਣ ਵਾਸਤੇ।
ਚੱਲ ਇਹ ਤਾਂ ਗੱਚਕ ਖਾ ਕੇ ਕਹਿੰਦੀ ਮੇਰਾ ਸਿਰ ਦੁਖਦਾ, ਮੇਰੀ ਅੱਖ ਦੁਖਦੀ ਆ, ਮੈਂ ਆਏ ਹੋ ਗਈ,
ਉਹੀ ਗੱਲ ਹੋ ਗਈ, ਮੈਂ ਜਦੋਂ ਹੀ ਦੁਖਣ ਲੱਗ ਗਿਆ। ਇੱਥੇ ਮੇਰੇ ਅੱਖ ਵਿੱਚ ਚੀਜ਼ ਪਵੇ, ਇੱਥੋਂ ਚੀਜ਼ ਇੱਥੇ ਜਾਵੇ,
ਮੈਂ ਤਾਂ ਗਈ। ਕਹਿੰਦੀ ਮੈਂ ਤਾਂ ਗਈ। ਮੈਂ ਕਿੱਥੇ ਗਈ ਤੂੰ? ਹੈਂ, ਉਹ ਤਾਂ ਚੰਗੀ ਭਲੀ ਖੜੀ ਆ।
ਦੁਖਦਾ ਸੀ ਬਹੁਤ ਜ਼ਿਆਦਾ, ਸਿਰ ਦੁਖਦਾ ਸੀ ਮੈਨੂੰ।
ਆਏ ਆਏ ਕਰੀ ਜਾਵੇ ਐ। ਮੈਂ ਕਿਹਾ ਪਤਾ ਨੀ।
ਆ ਜਾਓ ਬਈ, ਕਿਹੜਾ ਜਾਣਾ ਭਾਂਡਿਆਂ ਨੂੰ, ਹੱਲੇ ਮਹੱਲਾ ਮਰਾਊ। ਲੈ ਉੱਥੇ ਉਹ ਅੱਗ ਗੀਜ਼ਰ ਚ ਸੱਟ ਕੇ ਅਸੀਂ ਹਲੇ ਨਹਾਉਣਾ ਸਾਰੇ ਜਣਿਆਂ ਨੇ। ਅੱਜ ਸੰਡੇ, ਅੱਜ ਜਾਂ ਸ਼ੈਂਪੂ ਨਹੀਂ ਲਾਉਣਾ, ਅੱਜ ਕਿਸੇ ਨੇ ਨਹੀਂ ਲਾਉਣਾ ਸ਼ੈਂਪੂ। ਨਾਲੇ ਪਰਮ ਦੇ ਜੂਆਂ ਦਾ ਕੀ ਹੱਲ ਕਰੀਏ, ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕੀ ਲਾਈਏ ਪਰਮ ਦੇ ਜੂਆਂ ਤੋਂ।
ਭੇਡ ਦਾ ਦੁੱਧ ਲਾ ਦਈਏ ਜੀ,
ਕਹਿੰਦੇ ਭੇਡ ਦੇ ਦੁੱਧ ਨਾਲ ਵੀ ਜੂਆਂ ਮਰ ਜਾਂਦੀਆਂ ਨੇ। ਪਰਮ ਕਹਿੰਦਾ ਮੈਂ ਉਹ ਚੁਕਾਉਂਦਾ ਵੀ ਨਹੀਂ ਬੈਠ ਕੇ, ਵੀ ਆਪਾਂ ਕੀ ਕਹਿੰਦੇ ਹੁੰਦੇ ਸੀ ਅੱਗੇ ਉਹਨੂੰ, ਕੀ ਕਹਿੰਦੇ ਹੁੰਦੇ ਸੀ ਵੀ ਰੋਲ ਪਾ ਦੀ
ਚੀਰਮੀ ਕੱਢ ਕੇ ਚੁੱਕਦੀ ਏ, ਜਿਵੇਂ ਬੱਦੂ ਮਾਰ ਚੁੱਕਦੇ ਹੁੰਦੇ। ਇੱਕ ਮੂਹਰੇ ਬੈਠੀ ਹੁੰਦੀ ਹੈ, ਫਿਰ ਇੱਕ ਮਗਰ, ਇੱਕ ਮਗਰ।
ਲੈਣ ਲਾ ਕੇ। ਉਹ ਸਾਡੇ ਵੀ ਪਾ ਦੂ, ਸ਼ੁਕਰ ਕਰੋ ਵੀ ਉਹ ਅਲੱਗ ਕਮਰੇ 'ਚ ਪੈਂਦਾ ਸੀ, ਅਲੱਗ ਕਮਰੇ 'ਚ
ਹੈਂ, ਸਾਰਿਆਂ ਤੋਂ ਛੋਟੀ ਮਗਰ। ਮੈਂ ਕਿਹਾ ਇਹ ਕੀ ਕਰਦੀ।
ਬਈ ਹੁਣ ਅਸੀਂ ਉਹਦੇ ਕੀ ਲਾਈਏ ਸਿਰ 'ਚ, ਇੰਨੀਆਂ ਜੂਆਂ ਨੇ, ਉਹਦਾ ਸਾਡਾ ਵੀ ਸਿਰ ਭਰ ਦੇਣਾ।
ਹਮ।
ਉਹ ਤਾਂ ਜਾਣ ਜਾਣ ਕੇ ਸਾਡੇ ਕਮਰੇ 'ਚ ਜਾ ਕੇ ਪੈਂਦਾ।
ਇੱਕ ਕਹਾਵਤ ਪਾਉਂਦੇ ਆ, ਲੰਬੀਆਂ ਲੰਬੀਆਂ ਤਾਰਾਂ ਵਿੱਚ ਫਿਰਨ ਮਰੂਤੀ ਕਾਰਾਂ। ਇਹ ਦੱਸਿਓ ਕੀ ਆ ਕਮੈਂਟ।
ਸਾਰਿਆਂ ਨੂੰ ਪਤਾ ਪਰਮ ਦੇ ਸਿਰ 'ਚ ਜੂਆਂ
ਤੈਂ ਕਰ ਦੱਸਦਾ।
ਪਤਾ ਨਹੀਂ ਕਿੱਥੋਂ ਆ ਗਈਆਂ।
ਕਰਮ ਵਾਲਿਆਂ ਦੇ ਪੈਂਦੀਆਂ ਨੇ।
ਕਹਿੰਦੇ ਤਾਂ ਸੁਣਿਆ ਤਾਂ ਇਹੀ ਆ ਵੀ ਜਿਹੜਾ ਬੰਦਾ ਕਰਮ ਵਾਲਾ ਹੁੰਦਾ ਨਾ, ਵੀ ਲੱਕੀ ਹੋਵੇ, ਉਹਦੇ ਜੂਆਂ ਪੈਂਦੀਆਂ।
ਹਮ।
ਪਰਮ ਦੇ ਸਾਡੇ ਘਰ ਚੋਂ ਪਰਮ ਦੇ ਦੂਜੀ ਵਾਰੀ ਪੈ ਗਈਆਂ।
ਲੱਕੀ ਨਹੀਂ ਹੈਗਾ ਪਰਮ।
ਪਰਮ ਦੋ ਵਾਰੀ ਜੂਆਂ ਪੈ ਗਈਆਂ ਪਰਮ ਦੇ। ਇੱਕ ਤਾਂ ਪੈ ਗਈਆਂ ਜਦੋਂ ਜਿਹਾਰ ਛੋਟਾ ਸੀ, ਉਦੋਂ ਵੀ ਇਹ ਬੈਠਾ ਐ ਸਿਰ ਖੁਰਕੇ, ਅੱਜ ਕੱਲ ਦੇ ਦਿਨ ਸੀਗੇ, ਇਹਨੇ ਬੈਠਾ ਸਾਈਕਲ ਤੇ ਬੈਠਾ ਐ ਸਿਰ ਖੁਰਕੀ ਜਾਵੇ। ਮੈਂ ਇਹਨੂੰ ਕਿਹਾ ਪਰਮ ਵੀ ਸ਼ੈਂਪੂ ਸ਼ੈਂਪੂ ਲਾ ਲੈ, ਤੇਰੇ ਖਾਜ ਹੁੰਦੀ ਹੈ, ਕੀ ਹੋਇਆ? ਕਹਿੰਦਾ ਨਾ ਮੈਂ ਨਹੀਂ ਲਾਉਣਾ ਸ਼ੈਂਪੂ।
ਫੇਰ ਮੈਂ ਨੇੜੇ ਨੂੰ ਖੜ ਕੇ ਦੇਖਿਆ ਇਹਦੇ ਸਿਰ 'ਚ ਏਦਾਂ ਕਰਕੇ, ਤੇ ਮੈਨੂੰ ਇਹਦੇ ਸਿਰ 'ਚ ਲੀਖਾਂ ਦਿਖੀਆਂ, ਮੈਨੂੰ ਫੜ ਲਿਆ ਉਦੋਂ ਹੀ। ਉਦੋਂ ਤਾਂ ਛੋਟਾ ਸੀ, ਮੇਰੇ ਕਾਬੂ ਹੇਠ ਆ ਗਿਆ, ਹੁਣ ਤਾਂ ਮੇਰੇ ਕਾਬੂ 'ਚ ਆਉਂਦਾ ਨਹੀਂ ਹੈਗਾ ਇਹ।
ਇੱਕ ਉਹ ਜੂਆਂ ਵਾਲਾ ਕਿਹੜਾ ਹੁੰਦਾ ਸ਼ੈਂਪੂ?
ਜੂੰ ਮਾਰ ਸ਼ੈਂਪੂ,
ਨਾ, ਉਹਦਾ ਨਾਂ ਕੀ ਹੁੰਦਾ? ਮੈਡੀਕਲ।
ਪਤਾ ਨਹੀਂ ਹੁੰਦਾ।
ਹਾਂ, ਮੈਡੀਕਲ।
ਫਿਰ ਮੈਂ ਇਹਦੇ ਚੁਗੀਆਂ, ਦੋ ਤਾਂ ਵੱਡੀਆਂ ਜੂਆਂ ਨਿਕਲੀਆਂ ਇਹਦੇ ਸਿਰ 'ਚੋਂ ਉਦੋਂ, ਜਾਣੀ ਮੈਂ 2 ਦਿਨ 'ਚ ਫਿਨਿਸ਼ ਕਰਤਾ ਇਹਦਾ ਸਿਰ, ਐਨ ਸਾਫ਼ ਕਰਤੀਆਂ ਸੀ ਜੂਆਂ। ਜਾਂ ਮੈਂ ਸਕੂਲ
ਸਾਡੇ ਤਾਂ ਮੱਝ ਦੇ ਪੈ ਜਾਂਦੀਆਂ ਸੀ ਜੂਆਂ, ਉਹ ਕਰਮਾਂ ਵਾਲੀ ਸੀ।
ਇੱਕ ਵਾਰੀ ਮੱਝ ਦੇ ਉਹ ਮੱਝ ਵਾਲੀ ਜੂੰ ਮੇਰੇ ਇੱਥੇ ਗਿਰ ਗਈ ਸਿਰ 'ਚ, ਇਹਨਾਂ ਦੇ ਬਾਂਹ ਤੇ, ਫਿਰ ਇਹਨਾਂ ਦੇ ਇੱਥੇ
ਉਹ ਮੇਰੇ ਇੱਥੇ ਤੇ ਮੇਰੇ, ਮੈਂ ਕਿਹਾ ਇਹ ਕੀ ਦੰਦੀ ਜਿਹੀ ਵੱਢੀ ਜਾਂਦਾ, ਇਹ ਐਡੀ ਬੜੀ ਜੂੰ।
ਇੱਥੇ ਦੰਦੀ ਵੱਢੀ ਇਹਨਾਂ ਦੇ ਬਾਂਹ ਤੇ, ਜਦ ਦੇਖਿਆ ਜੂੰ। ਮੱਝਾਂ ਦੇ ਹੁੰਦੇ, ਹੁਣ ਨਹੀਂ ਹੈਗੀ। ਉਹ ਆਪਣੀ ਦੂਈ ਮੱਝ ਦੇ ਹੁੰਦੀਆਂ ਸੀ, ਇਹਦੇ ਤਾਂ ਆਈ ਸੀ ਇਹਦੀ ਏਦੂ ਬੜੀ।
ਹੁਣ ਤਾਂ ਬੜੀ ਦੇ ਬੜੀ ਦੇ ਜਿਹੜੀ ਵੇਚੀ ਆ, ਵੇਚੀ ਆ ਜਿਹੜੀ।
ਹਾਂ ਇਹ ਅੱਛਾ ਜਿਹੜੀ ਆ ਹੁਣ ਸੀ ਇਹਦੇ ਵੀ ਹੋ ਜਾਂਦੇ ਨੇ।
ਹਮ।
ਇਹਨਾਂ ਦੇ ਨਹੀਂ ਹੈਗੀਆਂ ਹੁਣ, ਮਿੱਠੀ ਉਹਨਾਂ ਦੇ ਕਿਸੇ ਦੇ ਨਹੀਂ ਹੈਗੀਆਂ।
ਉਹਦੇ ਵਾਲ ਵੱਧ ਸੰਘਣੇ ਸੀ।
ਤੇ ਹੁਣ ਪਰਮ ਦਾ ਤੁਸੀਂ ਦੱਸਿਓ, ਵੀਰਾ ਕਹਿੰਦਾ ਸੀ ਵੀ ਜੂਆਂ ਦੇਖਣ ਨੂੰ ਤਾਂ ਤਰਸ ਗਏ। ਕੋਈ ਨਾ ਵੀਰੇ ਮੇਰੇ ਕਾਬੂ ਹੇਠ ਆ ਜਾਵੇ, ਪਰ ਮੈਂ ਤੁਹਾਨੂੰ ਫੇਰ ਜੂਆਂ ਦਿਖਾ ਦੇਣੀਆਂ ਨੇ।
ਬੱਦੂ ਮਾਰਿਆ।
ਵੀਰੇ ਉਹ ਜਿੱਥੇ ਉਹ ਹੁੰਦੇ ਨੀ ਉਹ ਜਿਹੜੇ ਚੁੱਗੀਆਂ ਵਾਲੇ, ਉਹਨਾਂ ਕੋ ਗੇੜਾ ਕੱਢਿਆ ਹੀ, ਨਾਲ ਕੈਮਰਾ ਲੈ ਜੀ,
ਕੱਚੂ ਕੱਚੂ ਬੇਨੇ ਆਏ ਹੁੰਦੇ ਫੜਨੇ ਵਾਲੇ ਜਿਹੜੇ।
ਨਾਲ ਕੈਮਰਾ ਲੈ ਜੀ, ਉਹਨਾਂ ਦੀ ਵੀਡੀਓ ਬਣਾਈ। ਜਿਹੜੇ ਲੋਕ ਤੇਰੇ ਵਰਗੇ ਤਰਸੇ ਹੋਏ ਨੇ ਉਹਨਾਂ ਨੂੰ ਉਹ ਦਿਖਾਣੀ। ਕਹਿੰਦਾ ਬੜਾ ਹਾਸਾ ਆਇਆ ਵੀਰੇ, ਕਮੈਂਟ ਪੜ੍ਹ ਕੇ, ਕਹਿੰਦਾ ਤਰਸੇ ਪੈ ਜੂਆਂ ਦੇਖਣ ਨੂੰ।
ਹੁਣ ਜੱਟਾਂ ਦੇ ਨਹੀਂ ਪੈਂਦੀਆਂ।
ਪਈਆਂ ਤਾਂ ਹੋਈਆਂ ਨੇ ਆਪਣੇ, ਕੀ ਪਤਾ ਤੁਹਾਡੇ ਵੀ ਹੋਣ, ਇਹਨਾਂ ਦੇ ਤਾਂ ਦੂਰੋਂ ਦਿਖ ਜੂਗੀ ਜੇ ਜੂੰ ਹੋਈ ਵੀ, ਜੂੰ ਵੀ ਕਹੇ ਪਛਤਾਊ ਵੀ ਇਹਨਾਂ ਦੇ ਸਿਰ 'ਚ ਤਾਂ ਆ ਕੇ ਵੀ ਕਿੱਥੋਂ ਆ ਗਈ।
ਉਹ ਮੇਰੇ ਕਹਿਣਾ ਵੀ ਤਾਰਾਂ ਘੱਟ ਨੇ।
ਗਰੱਡ ਛੋਟਾ, ਗਰੱਡ ਛੋਟਾ, ਗਰੱਡ ਛੋਟਾ। ਜੇ 5000 ਦੇ ਪੈ ਗਿਆ ਨਿਕਲਣੀਆਂ ਵੀ ਨਹੀਂ ਹਾਲੇ। ਪਰਮ ਦੇ ਤਾਂ ਵਾਲ ਘੱਟ ਆ ਹਨਾ, 1000 ਦੇ ਉਹ ਨਹੀਂ ਨਿਕਲਦੀਆਂ, 1000 ਦੇ ਤਾਂ ਬਾਹਲਾ।
ਡੈਂਡਰਫ ਵੱਧ ਆ, ਡੈਂਡਰਫ।
ਡੈਂਡਰੇ ਦੇ ਵਿੱਚ ਜੂਆਂ ਕਿਵੇਂ ਬਣ ਗਈਆਂ, ਮੈਨੂੰ ਤਾਂ ਇਹ ਨਹੀਂ ਸਮਝ ਲੱਗੀ। ਸੰਭਾਲ ਨਹੀਂ ਕਰਦਾ ਹੈਗਾ, ਪਤਾ ਕੀ ਉਹਨੇ ਉਹ ਕਰਿਆ ਹੋਇਆ, ਜਿੱਦ ਫੜੀ ਹੋਈ ਆ ਵੀ ਮੈਂ ਵਾਲ ਕਟਾ ਦੇਣੇ ਆ।
ਲੀਖਾਂ ਜਾਂ ਲੀਕ ਬਣ ਗਈ ਵੇ ਜੂੰ ਬਣ ਗਈ।
ਹੁਣ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਵਾਲ ਕਟਾਉਣੇ ਚਾਹੀਦੇ ਆ ਕਿ ਨਹੀਂ। ਮੈਂ ਕਿਹਾ ਵੀ ਜਿੱਦਣ ਦਾ ਵਾਲ ਕਟਾ ਤੇ ਸਮਝ ਲੈ ਤੇਰੀ ਮਾਂ ਮਰ ਗਈ।
ਜਿਵੇਂ ਨਵੀਂ ਵੀ ਉਹ ਪੈਂਦੀ ਹੁੰਦੀ ਆ, ਰੁੱਸ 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 ਵੀ ਪੈਂਦਾ।
ਕਈ ਵਾਰੀ ਰੁੱਸ ਲਿਆ ਮੇਰੇ ਨਾਲ, ਕਈ ਵਾਰੀ ਰੁੱਸ ਲਿਆ ਇਸ ਪੱਖੋਂ। ਇੱਕ ਦਿਨ ਤਾਂ ਮੇਰੇ ਨਾਲ ਲੜ ਕੇ ਇਹ ਕਹਿੰਦਾ ਵੀ ਡੈਡੀ ਦੇ ਕਟਾਏ ਹੋਏ ਨੇ।
ਡੈਡੀ ਤੇਰੇ ਕਟਾਏ ਹੋਏ ਨੇ, ਮੈਂ ਤਾਂ ਫਾ ਦਿੱਤਾ ਹੋਇਆ।
ਮੈਂ ਕਿਹਾ ਵੀ ਡੈਡੀ ਕਿਹੜਾ ਮੈਂ ਨਾ ਪਾਲਿਆ, ਵੀ ਤੈਨੂੰ ਮੈਂ ਪਾਲਿਆ, ਮੈਂ ਤੇਰੇ ਵਾਲ ਰੱਖੇ ਨੇ, ਵੀ ਮੈਂ ਨਹੀਂ ਕੱਟਣ ਦੇਣੇ। ਵੀ
ਰੱਖੇ ਨਹੀਂ ਹੁੰਦੇ, ਰੱਖੀ ਦੀ ਦਾੜੀ ਬੇਝੱਜੀ ਜੀ ਹੋ ਗਈ।
ਹੁਣ ਇਹਨਾਂ ਨੇ ਕਿਤੇ ਬਚਪਨ ਦੇ ਹੀ ਰੱਖੇ ਹੋਣੇ ਆ ਹਨਾ, ਕੱਟੇ ਹੋਏ ਨੇ ਇਹਨਾਂ ਦੇ ਤਾਂ ਬਚਪਨ ਤੋਂ ਹੀ।
ਐ ਦਾੜੀ ਹੋ ਗਈ ਸੀ ਜਿਵੇਂ ਵੀ ਬਸ ਕਰੇਨ ਨੇ ਕੰਡੇ ਹੁੰਦੇ ਨੇ ਐਡੇ ਐਡੇ।
ਇਹ ਵੀ ਕਹਿੰਦੇ ਸੀ, ਕਹਿੰਦੇ ਹੁਣ ਕਹਿੰਦੇ ਮੈਂ ਵਾਲ ਕਟਾਉਣੇ ਨਹੀਂ, ਫਿਰ ਆਪੇ ਇੱਕ ਦਿਨ ਬੈਠੇ ਬੈਠੇ ਭੱਜ ਗਏ।
ਹੈਂ, ਵਾਲ ਵੀ ਐਡੇ ਹੋ ਗਏ ਵੀ ਇਹ ਕੀ ਬਣ ਗਿਆ।
ਉਹ ਨਹੀਂ ਫਿਰ ਉਹ ਹੋ ਜਾਂਦਾ ਆ। ਤੇ ਚਲੋ ਜੀ ਦੱਸਿਓ ਮੈਨੂੰ ਹਨਾ ਵੀ ਕੀ ਲਾਈਏ ਪਰਮ ਦੇ ਸਿਰ 'ਚ। ਵੀ ਸੱਚੀ ਗੱਲ ਹੈ ਵੀ ਭੇਡ ਦੇ ਦੁੱਧ ਨਾਲ ਕਹਿੰਦੇ ਵੀ ਫਿਰ ਤਾਂ ਜੇ ਤਾਂ ਭੇਡ ਦੇ ਦੁੱਧ ਨਾਲ ਜੂਆਂ ਮਰ ਜਾਂਦੀਆਂ, ਫਿਰ ਤਾਂ ਆਪਣੇ ਇੱਥੇ ਰੋਜ਼ ਲੰਘਦੀਆਂ ਭੇਡਾਂ, ਵੀ ਆਪਾਂ ਉਹਨਾਂ ਤੋਂ ਦੁੱਧ ਲੈ ਲਾਂਗੇ ਪਾਈਆ, ਪਰਮ ਦੇ ਸਿਰ 'ਚ ਲਾ ਦਾਂਗੇ। ਵੀ ਜੇ ਤਾਂ ਇਹ ਗੱਲ ਸੱਚੀ ਆ, ਵੀ ਜੇ ਨਹੀਂ ਸੱਚੀ ਹੈਗੀ ਫਿਰ ਕੋਈ ਆਪਾਂ ਹੋਰ ਜੰਤਰ ਮੰਤਰ ਕੱਢੀਏ ਹਨਾ, ਨਹੀਂ ਤਾਂ ਵੀ ਦਿਹਾੜੀ ਤੇ ਇੱਕ ਆਂਟੀ ਬੁਲਾਉਣੀ ਪੈਣੀ ਆ ਜੂਆਂ ਕੱਢਣ ਵਾਸਤੇ। ਬਹਿੰਦਾ ਵੀ ਨਹੀਂ ਹੁਣ ਵੀ ਅੰਦਰ ਵੜ ਗਿਆ, ਪਤਾ ਨਹੀਂ ਇਹ ਸਰਾਣੇ 'ਚ ਵੀ ਕਿੰਨੀਆਂ ਕੁ ਜੂਆਂ ਹੋਣਗੀਆਂ।
ਚਲੋ ਜੀ, ਮੈਂ ਤਾਂ ਹੁਣ ਭਾਂਡੇ ਧੋ ਲਵਾਂ, ਟਾਈਮ ਖਾਸਾ ਹੋ ਗਿਆ, ਨਾਲੇ ਅੱਗ ਪਾਇਆ ਵਾ। ਜੇ ਤਾਂ ਟਾਈਮ ਲੱਗਿਆ ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਆ, ਨਹੀਂ ਤਾਂ ਫਿਰ ਦੇਖਦੇ ਆ, ਹੁਣ ਫਿਰ ਮਿਲਦੇ ਆ, ਠੀਕ ਹੈ ਜੀ।